ਲੋਕ ਮੰਚ ਪੰਜਾਬ ਵਿੱਚ ਪੋਲੀਟੀਕਲ ਪਾਰਟੀਆਂ ਦੇ ਦਿਵਾਲੀਆ ਹੋਣ ਨਾਲ ਇਹਦੀ ਲੋੜ ਮਹਿਸੂਸ ਕੀਤੀ ਜਾਂਦੀ ਆ, ਕਿਉਂਕਿ ਲੋਕਾਂ ਕੋਲ ਕੋਈ ਵੀ ਰਸਤਾ ਦਿਖਾਈ ਨਹੀਂ ਦਿੰਦਾ। ਬੇਰੁਜ਼ਗਾਰੀ ਤੇਜ਼ੀ ਨਾਲ ਵੱਧ ਰਹੀ ਆ, ਮਹਿੰਗਾਈ 'ਤੇ ਕੰਟਰੋਲ ਕੋਈ ਨਹੀਂ, ਕਰਪਸ਼ਨ ਤੇਜ਼ੀ ਨਾਲ ਵੱਧ ਰਹੀ ਆ, ਚਿੱਟਾ ਵਿਕ ਰਿਹਾ ਸ਼ਰੇਆਮ, ਲੋਕਾਂ ਦੇ ਬੱਚੇ ਪਿੰਡੋਂ ਪਿੰਡ ਮਰ ਰਹੇ ਆ। ਇਸ ਹਾਲਾਤ ਵਿੱਚ ਕੋਈ ਵੀ ਪਾਰਟੀ ਜਿਹੜੀ ਆ ਉਹ ਸਹੀ ਢੰਗ ਨਾਲ ਲੋ ਲੋਕ ਪੱਖੀ ਨੀਤੀਆਂ ਨਹੀਂ ਚਲਾ ਰਹੀ, ਕਾਰਪੋਰੇਟ ਪੱਖੀ ਨੀਤੀਆਂ 'ਤੇ ਚੱਲ ਰਹੀਆਂ ਸਾਰੀਆਂ ਪਾਰਟੀਆਂ। ਪਹਿਲਾਂ ਕਾਂਗਰਸ ਚੱਲਦੀ ਰਹੀ ਲਗਾਤਾਰ, ਉਹਦੇ ਕਰਕੇ ਬੇਰੁਜ਼ਗਾਰੀ ਲਗਾਤਾਰ ਵਧੀ ਗਈ, ਮਹਿੰਗਾਈ ਵਧੀ ਗਈ, ਕਰਪਸ਼ਨ ਵਧੀ ਗਈ। ਕਾਂਗਰਸ ਨੂੰ ਲੋਕਾਂ ਨੇ ਬਦਲਿਆ, ਲਿਆਂਦੀ ਬੀ ਜੇ ਪੀ, ਉਹ ਵੀ ਉਹਨਾਂ ਨੀਤੀਆਂ ਤੋਂ ਵੀ ਅੱਗੇ ਵਧੀ, ਕਾਰਪੋਰੇਟ ਦੇ ਹੱਕ 'ਚ ਨੰਗੇ ਨੰਗੇ ਰੂਪ ਦੇ ਵਿੱਚ ਉਹ ਨੀਤੀਆਂ ਲਿਆ ਰਹੀ ਆ, ਨਿੱਜੀਕਰਨ ਕਰ ਰਹੀ ਆ ਪਬਲਿਕ ਸੈਕਟਰ ਦਾ, ਸਰਕਾਰੀ ਅਦਾਰੇ ਵੇਚ ਰਹੀ ਆ ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਅਤੇ ਨੌਕਰੀਆਂ 'ਤੇ ਪਾਬੰਦੀ ਲਾਈ ਹੋਈ ਆ। ਨਵੀਆਂ ਪੋਸਟਾਂ ਜਿਹੜੀਆਂ ਖਾਲੀ ਹੋਈਆਂ ਆ ਉਹਨਾਂ ਨੂੰ ਭਰ ਨਹੀਂ ਰਹੀ, ਕਰੋੜ ਦੇ ਕਰੀਬ ਪੋਸਟਾਂ ਜਿਹੜੀਆਂ ਆ ਉਹ ਉਹ ਖਾਲੀ ਆ। ਇਸੇ ਤਰ੍ਹਾਂ ਹੀ ਮਹਿੰਗਾਈ ਲਈ ਕੋਈ ਕੰਟਰੋਲ ਨਹੀਂ ਕਰ ਰਹੀ, ਕਿਸਾਨਾਂ ਨੂੰ ਐਮ ਐਸ ਪੀ ਨਹੀਂ ਦਿੱਤੀ ਜਾ ਰਹੀ, ਮਜ਼ਦੂਰਾਂ ਦੇ ਸਾਰੇ ਕਾਨੂੰਨ ਖਤਮ ਕਰਤੇ ਆ, ਮਜ਼ਦੂਰਾਂ ਦੀ ਨੂੰ ਗੁਲਾਮ ਵਰਗਾ ਜੀਵਨ ਜੀਣ ਲਈ ਮਜਬੂਰ ਕੀਤਾ, ਜਿਹਦੇ ਕਰਕੇ ਸਾਰੇ ਕਾਨੂੰਨ ਖਤਮ ਕੀਤੇ ਆ ਅਤੇ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਵਧਾਉਣ ਲਈ ਕੀਤਾ ਗਿਆ ਇਹ ਵੀ। ਸੋ ਇਹਦੇ ਹਾਲਾਤ ਵਿੱਚ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਅਤੇ ਉਹਨਾਂ 'ਚ ਕੋਆਰਡੀਨੇਸ਼ਨ ਕਰਨ ਲਈ ਇਹ ਭਾਈ ਲਾਲੋ ਲੋਕ ਮੰਚ ਦਾ ਗਠਨ ਕੀਤਾ ਗਿਆ। ਭਾਈ ਲਾਲੋ ਲੋਕ ਮੰਚ ਦਾ ਮਤਲਬ ਆ ਮਿਹਨਤਕਸ਼ ਲੋਕਾਂ ਦੀ ਜਮਾਤ, ਕਿਰਤੀਆਂ ਦੀ ਜਮਾਤ, ਜਿਹਨੂੰ ਬਾਬੇ ਨਾਨਕ ਨੇ ਭਾਈ ਲਾਲੋ ਦੇ ਘਰ ਨੂੰ ਇੰਪੋਰਟੈਂਸ ਦਿੱਤੀ ਸੀ ਅਤੇ ਮਲਕ ਭਾਗੋ ਦੇ ਮਲਕ ਮਾਲ ਪੂੜੇ ਛੱਡ ਕੇ ਅਤੇ ਭਾਈ ਲਾਲੋ ਦੇ ਘਰ ਜਾ ਕੇ ਕੋਹਲੇ ਦੀ ਰੋਟੀ ਖਾਧੀ ਸੀ। ਅਤੇ ਬਾਬੇ ਨਾਨਕ ਦਾ ਸੰਦੇਸ਼ ਇਹੀ ਸੀ ਕਿ ਕਿਰਤੀਆਂ ਨੂੰ ਇਕੱਠੇ ਕਰੋ ਅਤੇ ਸਾਂਝੀ ਬਲਤਾ ਦਾ ਸਮਾਜ ਬਣਾਓ। ਸੋ ਇਹਦੇ ਲਈ ਭਾਈ ਲਾਲੋ ਲੋਕ ਮੰਚ ਦਾ ਗਠਨ ਕਰਨਾ ਜ਼ਰੂਰੀ ਹੋ ਗਿਆ, ਕਿਉਂਕਿ ਜਿਹੜੀਆਂ ਖੱਬੀਆਂ ਪਾਰਟੀਆਂ ਵੀ ਆ ਉਹ ਵੀ ਹੋ ਗਈਆਂ, ਡੈੱਡ ਹੋ ਗਈਆਂ, ਉਹ ਕੰਮ ਨਹੀਂ ਸਹੀ ਕਰ ਰਹੀਆਂ ਅਤੇ ਲੋਕਾਂ ਵਿੱਚ ਉਹਨਾਂ ਦਾ ਇਮੇਜ ਜਿਹੜਾ ਆ ਉਹ ਬੜੀ ਤੇਜ਼ੀ ਨਾਲ ਡਾਊਨ ਹੋਇਆ। ਸੋ ਇਸ ਕਰਕੇ ਭਾਈ ਲਾਲੋ ਮੰਚ ਦਾ ਪ੍ਰੋਗਰਾਮ ਕੀ ਆ, ਉਹਦੇ ਲਈ ਸਭ ਤੋਂ ਵੱਡੀ ਆ ਕਿ ਧਰਮ ਨਿਰਪੱਖ ਲੋਕਾਂ ਨੂੰ ਇਕੱਠੇ ਕਰਨਾ ਅਤੇ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਉਹਦੇ ਖਿਲਾਫ ਖੜ੍ਹੇ ਕਰਨਾ। ਉਦੋਂ ਬਾਅਦ ਘੱਟ ਗਿਣਤੀਆਂ ਦੇ ਲਈ ਸੰਘਰਸ਼ ਕਰਨਾ, ਦਲਿਤਾਂ ਲਈ ਸੰਘਰਸ਼ ਕਰਨਾ, ਦਲਿਤਾਂ ਦੇ ਉੱਤੇ ਜੋ ਜ਼ੁਲਮ ਹੁੰਦੇ ਆ ਉਹਦੇ ਖਿਲਾਫ ਸਟੈਂਡ ਲੈਣਾ, ਔਰ ਔਰਤਾਂ ਦੇ ਉੱਤੇ ਲਗਾਤਾਰ ਜ਼ੁਲਮ ਹੋ ਰਹੇ ਆ, ਔਰਤਾਂ ਦੇ ਨਾਲ ਬਲਾਤਕਾਰ ਕੀਤੇ ਜਾ ਰਹੇ, ਛੋਟੇ ਛੋਟੀਆਂ ਬੱਚੀਆਂ ਦੇ ਨਾਲ ਵੀ ਜ਼ੁਲਮ ਹੋਏ ਆ, ਅਤੇ ਉਹਦੇ ਖਿਲਾਫ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼ ਉਠਾਉਣ ਦੀ ਲੋੜ ਆ। ਇਹਦੇ ਲਈ ਭਾਈ ਲਾਲੋ ਲੋਕ ਮੰਚ ਜਿਹੜਾ ਆ ਉਹ ਐਲਾਨੀਆ ਤੌਰ 'ਤੇ ਔਰਤਾਂ ਦੇ ਹੱਕ 'ਚ, ਦਲਿਤਾਂ ਦੇ ਹੱਕ ਵਿੱਚ, ਕਿਸਾਨਾਂ ਦੇ ਹੱਕ ਵਿੱਚ, ਘੱਟ ਗਿਣਤੀਆਂ ਦੇ ਹੱਕ ਵਿੱਚ ਅਤੇ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਜਿਹੜੀ ਗੱਲ ਆ, ਫੈਡਰਲ ਸਿਸਟਮ ਆ, ਕਿਉਂਕਿ ਸਾਡਾ ਮੁਲਕ ਜਿਹੜਾ ਆ ਇਹ ਕਦੇ ਵੀ ਇਕੱਠਾ ਨਹੀਂ ਰਿਹਾ, ਵੱਖ ਵੱਖ ਸੂਬੇ ਰਹੇ ਆ, ਵੱਖ ਵੱਖ ਸਟੇਟਾਂ ਰਹੀਆਂ। ਇਹ ਆਜ਼ਾਦੀ ਦੇ ਸੰਘਰਸ਼ ਵਿੱਚ ਸਾਰਾ ਮੁਲਕ ਇੱਕ ਮੁੱਠ ਹੋਇਆ ਅਤੇ ਇਹਨੂੰ ਇੱਕ ਮੁੱਠ ਰੱਖਣ ਦੇ ਲਈ ਫੈਡਰਲ ਸਿਸਟਮ ਆ, ਜਿਹਦੇ ਨਾਲ ਹਰ ਇੱਕ ਦੀ ਹਰ ਇੱਕ ਸਟੇਟ ਦੇ ਵੱਖ ਵੱਖ ਬੋਲੀਆਂ, ਵੱਖ ਵੱਖ ਕਲਚਰ ਆ, ਉਹਨਾਂ ਦਾ ਜਿਹੜਾ ਮਾਣ ਸਤਿਕਾਰ ਵੀ ਵਧੇ ਅਤੇ ਛੋਟੇ ਛੋਟੇ ਜਿਹੜੇ ਧਰਮਾਂ ਦੇ ਨਾਲ ਜੁ ਜੁੜੇ ਹੋਆ ਉਹਨਾਂ ਦਾ ਮਾਣ ਸਤਿਕਾਰ ਵੀ ਵਧੇ। ਅਤੇ ਇਹਦਾ ਇੱਕੋ ਇੱਕ ਹੱਲ ਆ ਕਿ ਫੈਡਰਲ ਸਿਸਟਮ ਨੂੰ ਮਜ਼ਬੂਤ ਕੀਤਾ ਜਾਵੇ ਅਤੇ ਰਾਜਾਂ ਨੂੰ ਵੱਧ ਅਧਿਕਾਰ, ਫਾਈਨਾਂਸ਼ੀਅਲ ਅਧਿਕਾਰ ਜਿਹੜੇ ਆ ਉਹ ਵੱਧ ਦਿੱਤੇ ਜਾਣ। ਇਹਦੇ ਲਈ ਵੀ ਭਾਈ ਲਾਲੋ ਲੋਕ ਮੰਚ ਜਿਹੜਾ ਆ, ਸਾਰੇ ਮੁਲਕ ਦੀਆਂ ਜੋ ਜੋ ਵੀ ਪਾਰਟੀਆਂ ਜਾਂ ਜੋ ਵੀ ਵਿਅਕਤੀ ਆ ਜਾਂ ਜਿਹੜੇ ਵੀ ਲੋਕ ਇਹਨਾਂ ਗੱਲਾਂ ਲਈ ਇਕੱਠੇ ਹੋਣਾ, ਉਹ ਇਕੱਠੇ ਨਾ ਹੋਣ ਕਰਕੇ ਕੋਈ ਮੰਚ ਨਹੀਂ ਸੀ ਜਿਹਦੇ ਕਰਕੇ ਇਕੱਠੇ ਨਹੀਂ ਸੀ ਹੁੰਦੇ। ਬਹੁਤ ਸਾਰੇ ਲੋਕ ਆ, ਅਨੇਕਾਂ ਹੀ ਲੋਕ ਆ ਜਿਹੜੇ ਇੰਡੀਵਿਜੂਅਲੀ ਵੀ ਇਹਨਾਂ ਵਿਚਾਰਾਂ ਦੇ ਆ ਅਤੇ ਕੁਛ ਗਰੁੱਪਾਂ ਦੇ ਵਿੱਚ ਵੀ ਆ, ਕੁਝ ਪਾਰਟੀਆਂ ਵੀ ਆ। ਸਾਰਿਆਂ ਨੂੰ ਇਕੱਠੇ ਕਰਨ ਦਾ ਵੀ ਦਾ ਵੀ ਲੋੜ ਆ ਅਤੇ ਇੱਕ ਮੰਚ ਬਣਾ ਕੇ ਪੈਰਲਲ ਜਿਹੜੀਆਂ ਨੀਤੀਆਂ ਆ, ਜਿਹੜੀਆਂ ਸਰਕਾਰ ਦੀਆਂ ਇਜਾਰੇਦਾਰ ਪੱਖੀ ਨੀਤੀਆਂ ਆ, ਅਤੇ ਉਹਦੇ ਵਿੱਚ ਮੋੜਾ ਦੇ ਕੇ ਲੋਕ ਪੱਖੀ ਨੀਤੀਆਂ ਵੱਲ ਮੋੜਨਾ ਅਤੇ ਲੋਕ ਖਜ਼ਾਨੇ ਦਾ ਮੂੰਹ ਜਿਹੜਾ ਕਾਰਪੋਰੇਟ ਘਰਾਣਿਆਂ ਵੱਲ ਕੀਤਾ ਹੋਇਆ ਆ, ਉਹਨਾਂ ਨੂੰ ਮੁਨਾਫੇ ਦੇਣ ਲਈ ਕੀਤਾ ਜਾਂਦਾ। ਟੈਕਸ ਲੋਕਾਂ 'ਤੇ ਲਾਏ ਜਾਂਦੇ ਆ, ਲੇਕਿਨ ਉਹਦਾ ਲਾਭ ਜਿਹੜਾ ਆ ਕਾਰਪੋਰੇਟ ਘਰਾਣਿਆਂ ਨੂੰ ਕੀਤਾ ਜਾਂਦਾ ਆ। ਸੋਲਾਂ ਲੱਖ ਕਰੋੜ ਪਿਛਲੇ ਥੋੜ੍ਹੇ ਸਾਲਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਗਿਆ। ਹੁਣ ਵੀ ਅਡਾਨੀ ਦਾ ਲੋ ਕਰਜ਼ਾ ਮਾਫ ਕੀਤਾ ਗਿਆ। ਉਹਨਾਂ ਨੂੰ ਬੜ ਬੜੀਆਂ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ, ਕਰਜ਼ੇ ਵੀ ਵੱਡੇ ਵੱਡੇ ਦਿੱਤੇ ਜਾਂਦੇ ਆ ਅਤੇ ਵੀਹ ਵੀਹ ਸਾਲ ਦੇ ਕਰਜ਼ੇ ਦੇ ਕੇ ਬਾਅਦ 'ਚ ਮਾਫ ਵੀ ਕਰ ਦਿੱਤੇ ਜਾਂਦੇ ਆ। ਉਹਨਾਂ ਨੂੰ ਖਜ਼ਾਨੇ ਜਿਹੜੇ ਸ ਧਰਤੀ 'ਚੋਂ ਖਜ਼ਾਨੇ ਨਿਕਲਦੇ ਆ, ਲੋਹਾ, ਕੋਲਾ, ਸੋਨਾ ਅਤੇ ਹੋਰ ਖਣਿਜ ਪਦਾਰਥ, ਤੇਲ, ਗੈਸ, ਉਹਦੇ ਸਾਰੇ ਖਜ਼ਾਨਿਆਂ 'ਤੇ ਇਹਨਾਂ ਵੱਡੇ ਘਰਾਣਿਆਂ ਦਾ ਕਬਜ਼ਾ ਕੀਤਾ ਗਿਆ। ਔਰ ਉਹ ਜੇਕਰ ਉਹ ਸਾਰੇ ਜਿਹੜੇ ਆ ਸ ਸਮਾਜ ਦੇ ਹੋਣ, ਪੂਰੇ ਸਮੁੱਚੇ ਸਮਾਜ ਦੇ ਹੋਣ, ਅਤੇ ਸਾਰੇ ਮਸਲੇ ਲੋਕਾਂ ਦੇ ਹੱਲ ਕੀਤੇ ਜਾ ਸਕਦੇ ਆ। ਗਰੀਬ ਗਰੀਬ ਨਹੀਂ ਕੋਈ ਵੀ ਰਹੂਗਾ, ਸਾਰੇ ਬਰਾਬਰ ਹੋਣਗੇ। ਇੱਥੇ ਤਾਂ ਇੱਕ ਅਡਾਨੀ ਆ, ਉਹਦੀ ਦੋ ਕਰੋੜ ਰੁਪਈਆ ਘੰਟੇ ਦੀ ਆਮਦਨ ਆ। ਦੂਜੇ ਪਾਸੇ ਕਿਰਤ ਕਰਨ ਵਾਲੇ ਜਿਹੜੇ ਲੋਕ ਆ, ਦਿਨ ਰਾਤ ਮਿਹਨਤ ਕਰਦੇ ਆ, ਉਹਨਾਂ ਨੂੰ ਚਾਰ ਸੌ, ਪੰਜ ਸੌ, ਛੇ ਸੌ ਮਿਲਦਾ ਅਤੇ ਮਹੀਨੇ 'ਚ ਕੰਮ ਵੀ ਜਿਹੜਾ ਆ ਉਹ ਪੰਦਰਾਂ ਵੀਹ ਦਿਨ ਮਿਲਦਾ। ਹਾਲਤ ਉਹਨਾਂ ਦੀ ਇੰਨੀ ਮਾੜੀ ਆ ਕਿ ਘੱਟੋ ਘੱਟ ਬੰਦੇ ਨੂੰ ਆਪਣੀ ਤਾਕਤ ਨੂੰ ਕਾਇਮ ਰੱਖਣ ਲਈ ਸੱਤ ਸੌ ਕਲੋਰੀ ਭੋਜਨ ਚਾਹੀਦਾ, ਲੇਕਿਨ ਸੱਤ ਸੌ ਕਰੋੜੀ ਕਰੋੜ ਕਲੋਰੀ ਭੋਜਨ ਲੈਣ ਲਈ ਸਤਾਈ ਹਜ਼ਾਰ ਰੁਪਈਆ ਘੱਟੋ ਘੱਟ ਖਰਚ ਹੁੰਦਾ ਆ। ਲੇਕਿਨ ਮਜ਼ਦੂਰ ਦੀ ਜਿਹੜੀ ਮਿਹਨਤ ਆ ਉਹ ਇੰਨੀ ਘੱਟ ਆ, ਚਾਰ ਪੰਜ ਹਜ਼ਾਰ, ਛੇ ਹਜ਼ਾਰ, ਦਸ ਹਜ਼ਾਰ ਤੋਂ ਵੱਧ ਕੋਈ ਕਮਾਉਂਦਾ ਨਹੀਂ। ਜਿਹਦਾ ਸਿੱਟੇ ਵਜੋਂ ਕੀ ਹੁੰਦਾ, ਖੁਰਾਕ ਘੱਟ ਖਾਣੀ ਪੈਂਦੀ ਆ। ਪੂਰੀ ਖੁਰਾਕ ਜਿਹੜੀ ਨਾ ਖਾਣ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਿਨ੍ਹਾਂ ਨਾਲ ਕਿਡਨੀਆਂ ਫੇਲ ਹੋ ਜਾਂਦੀਆਂ, ਜਿਹਦੇ ਨਾਲ ਸਾਰਾ ਸਿਸਟਮ ਸਰੀਰ ਦਾ ਜਿਹੜਾ ਆ ਉਹ ਚੱਲ ਨਹੀਂ ਸਕਦਾ ਅਤੇ ਬੰਦਾ ਉਮਰ ਤੋਂ ਪਹਿਲਾਂ ਹੀ ਬੁੱਢਾ ਹੋ ਕੇ ਹੋ ਜਾਂਦਾ ਆ, ਹੱਡੀਆਂ ਖੜਕਣ ਲੱਗ ਪੈਂਦੀਆਂ ਆ ਅਤੇ ਵੱਖ ਵੱਖ ਬਿਮਾਰੀਆਂ ਨਾਲ ਮੌਤ ਹੋ ਜਾਂਦੀ ਆ, ਮੌਤ ਦੇ ਮੂੰਹ 'ਚ ਪੈ ਜਾਂਦਾ। ਪਿੰਡਾਂ 'ਚ ਜਾਓ, ਤੁਹਾਨੂੰ ਬਹੁਤ ਸਾਰੀਆਂ ਔਰਤਾਂ ਵਿਧਵਾ ਦਿਖਾਈ ਦੇਣਗੀਆਂ, ਕਿਉਂਕਿ ਉਹਨਾਂ ਦੇ ਘਰ ਘਰ ਦੇ ਜਿਹੜੇ ਆ, ਕੋਈ ਰੰਗ ਕਰਦਾ ਆ, ਰੰਗ ਦੇ ਨਾਲ ਅੰਦਰ ਕੈਮੀਕਲ ਜਾਂਦਾ ਆ, ਘੱਟਾ ਜਾਂਦਾ, ਭੱਠੇ 'ਤੇ ਮਿੱਟੀ ਇੱਟਾਂ ਪੱਟ ਕੱਢਦੇ ਆ, ਉਹਦੇ ਨਾਲ ਅੰਦਰ ਮਿੱਟੀ ਜਾਂਦੀ ਆ, ਜਿਹਦੇ ਨਾਲ ਬਿਮਾਰੀਆਂ ਲੱਗਦੀਆਂ। ਉਹਨਾਂ ਦਾ ਇਲਾਜ ਕਰਨ ਲਈ ਸਰਕਾਰ ਦੀ ਡਿਊਟੀ ਆ ਵੀ ਸਰਕਾਰ ਜਿਹੜੇ ਸਾਡੇ ਤੋਂ ਟੈਕਸ ਲੈਂਦੀ, ਪੈਂਹਠ ਹਜ਼ਾਰ ਅਸੀਂ ਟੈਕਸ ਇੱਕ ਘਰ 'ਚੋਂ ਦਿੰਦੇ ਹਾਂ, ਅਤੇ ਸਰਕਾਰ ਦੀ ਡਿਊਟੀ ਬਣਦੀ ਆ ਕਿ ਇਲਾਜ ਸਾਰਿਆਂ ਦਾ ਮੁਫਤ ਕਰੇ, ਦਵਾਈ ਦਾਰੂ ਆਪਰੇਸ਼ਨ ਮੁਫਤ ਹੋਣ। ਲੇਕਿਨ ਸਰਕਾਰ ਪ੍ਰਾਈਵੇਟ ਹਸਪਤਾਲਾਂ ਨੂੰ ਬੜਾਵਾ ਦੇ ਰਹੀ ਆ ਅਤੇ ਸਰਕਾਰੀ ਹਸਪਤਾਲ ਜਿਹੜੇ ਉਹਨਾਂ ਨੂੰ ਗਿਣ ਮਿੱਥ ਕੇ ਫੇਲ ਕੀਤਾ ਜਾ ਰਿਹਾ ਅਤੇ ਉਹਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ, ਨਰਸਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ, ਟੈਸਟਿੰਗ ਦਾ ਸਮਾਨ ਹੈ ਨਹੀਂ ਗਾ। ਇਸ ਕਰਕੇ ਪ੍ਰਾਈਵੇਟ ਹਸਪਤਾਲਾਂ ਨੂੰ ਲੋਕ ਪਹਿਲ ਦਿੰਦੇ ਆ। ਸਰਕਾਰੀ ਹਸਪਤਾਲਾਂ 'ਚ ਤਾਂ ਜੇ ਕੋਈ ਜਾਂਦਾ ਤਾਂ ਉਹ ਸਮਝ ਲਓ ਇਹ ਕਹਿ ਕੇ ਜਾਂਦਾ ਵੀ ਮੈਂ ਮਰਨ ਚੱਲਿਆ। ਪ੍ਰਾਈਵੇਟ ਹਸਪਤਾਲਾਂ 'ਚ ਉੱਜੜ ਜਾਂਦੇ ਆ, ਟੱਬਰ ਉੱਜੜ ਜਾਂਦਾ, ਕਿਉਂਕਿ ਉੱਥੇ ਖਰਚ ਬਹੁਤ ਲੱਖਾਂ ਦੇ ਲੱਖਾਂ ਰੁਪਏ ਲੱਗਦੇ ਆ। ਇਸੇ ਤਰ੍ਹਾਂ ਸਕੂਲ ਜਿਹੜੇ ਆ, ਵਿੱਦਿਆ ਦੇਣਾ ਸਰਕਾਰ ਦਾ, ਮੁਫਤ ਦੇਣਾ ਵਿੱਦਿਆ ਪਹਿਲੀ ਡਿਊਟੀ ਆ, ਲੇਕਿਨ ਸਰਕਾਰ ਵਿੱਦਿਆ ਤੋਂ ਵੀ ਭੱਜ ਰਹੀ ਆ ਅਤੇ ਪ੍ਰਾਈਵੇਟ ਜਿਹੜੇ ਯੂਨੀਵਰਸਿਟੀਆਂ, ਕਾਲਜ, ਸਕੂਲ ਧੜਾ ਧੜ ਉੱਠ ਰਹੇ ਆ, ਬੜ ਬੜੀਆਂ ਬਿਲਡਿੰਗਾਂ ਬਣੀ ਜਾਂਦੀਆਂ ਆ, ਉਹ ਕਰੋੜਾਂ ਰੁਪਏ ਕਮਾਉਂਦੇ ਆ, ਲੋਕਾਂ ਦੀਆਂ ਜੇਬਾਂ 'ਤੇ ਡਾਕਾ ਮਾਰਦੇ ਸ਼ਰੇਆਮ ਅਤੇ ਫੀਸਾਂ 'ਚ ਵੀ ਮਾਰਦੇ ਆ ਰਗੜਾ, ਦਾਖਲਿਆਂ ਰਾਹੀਂ ਲੋਕਾਂ ਨੂੰ ਲੁੱਟਿਆ ਜਾਂਦਾ, ਕਿਤਾਬਾਂ ਰਾਹੀਂ ਲੋਕਾਂ ਨੂੰ ਲੁੱਟਿਆ ਜਾਂਦਾ, ਢੋਆ ਢੁਆਈ ਜਿਹੜੀ ਆ ਬੱਸਾਂ 'ਚ ਢੋਆ ਢੁਆਈ ਕਰਦੇ ਆ, ਉਹਦੇ ਰਾਹੀਂ ਵੀ ਬੱਸਾਂ ਬੱਚਿਆਂ ਨੂੰ ਲੁੱਟਿਆ ਜਾਂਦਾ। ਸੋ ਇਹ ਸਾਰਾ ਜਿਹੜਾ ਸਾਰਾ ਲੁੱਟ ਖਸੁੱਟ ਦਾ ਸਮਾਜ ਆ, ਇਹਨੂੰ ਬਦਲਣਾ ਹੋਏਗਾ। ਇਸ ਸਮਾਜ ਨੂੰ ਐਸਾ ਸਮਾਜ ਬਣਾਉਣਾ ਹੋਏਗਾ ਜਿਹੜਾ ਸਾਰਿਆਂ ਲਈ ਸਾਂਝੀਵਾਲਤਾ ਦਾ ਸਮਾਜ ਹੋਵੇ। ਉਹਦੇ ਲਈ ਭਾਈ ਲਾਲੋ ਮੰਚ ਜਿਹੜਾ ਆ ਆਪਣੀ ਸਾਰੀ ਤਾਕਤ ਝੋਕੇਗਾ ਔਰ ਪੂਰੇ ਸੰਘਰਸ਼ ਦੇ ਵਿੱਚ ਲੋਕਾਂ ਨੂੰ ਤਿਆਰ ਕਰਕੇ ਸੰਘਰਸ਼ ਕਰੂਗਾ ਅਤੇ ਸੰਘਰਸ਼ ਕਰਕੇ ਸਰਕਾਰ ਨੂੰ ਝੁਕਾਏਗਾ। ਆਪਣੀਆਂ ਛੋਟੀਆਂ ਛੋਟੀਆਂ ਮੰਗਾਂ ਤੋਂ ਸੰਘਰਸ਼ ਕੀਤਾ ਜਾਊਗਾ। ਮੰਗਾਂ ਕੀ ਆ? ਬੁਢਾਪਾ ਪੈਨਸ਼ਨ ਜਿਹੜੀ ਕਿ ਸਾਡੀ ਪੰਦਰਾਂ ਸੌ ਆ, ਉਸ ਬੁਢਾਪਾ ਜਦ ਕਿ ਐਮ ਐਲ ਏ ਜਿਹੜੇ ਆ, ਐਮ ਐਲ ਏ ਬਣਦੇ ਸਾਡੇ ਕੋਲ ਹੱਥ ਜੋੜ ਕੇ ਕਿ ਅਸੀਂ ਤੁਹਾਡੀ ਸੇਵਾ ਕਰਾਂਗੇ, ਉਹ ਤਾਂ ਪਝੱਤਰ ਪਝੱਤਰ ਹਜ਼ਾਰ ਪੈਨਸ਼ਨ ਲੈਂਦੇ ਆ ਅਤੇ ਗਰੀਬਾਂ ਨੂੰ ਪੰਦਰਾਂ ਸੌ ਵੀ ਦੇਣ ਨੂੰ ਤਿਆਰ ਨਹੀਂ। ਸੋ ਇਹ ਤਾਂ ਸਾਡੀ ਡ- ਪਹਿਲੀ ਡਿਮਾਂਡ ਆ ਵੀ ਪੈਨਸ਼ਨ ਹਰ ਬੰਦੇ ਨੂੰ ਬੁਢਾਪੇ 'ਚ ਔਰ ਵਿਧਵਾ ਔਰਤ ਨੂੰ ਅਤੇ ਅਪੰਗ ਵਿਅਕਤੀ ਨੂੰ ਪੈਨਸ਼ਨ ਜਿਹੜੀ ਆ ਘੱਟੋ ਘੱਟ ਦਸ ਹਜ਼ਾਰ ਰੁਪਈਆ ਪੈਨਸ਼ਨ ਕੀਤੀ ਜਾਣੀ ਚਾਹੀਦੀ ਆ। ਇਸੇ ਤਰ੍ਹਾਂ ਪਲਾਟ ਮੁਫਤ ਦਿੱਤੇ ਜਾਣੇ ਚਾਹੀਦੇ, ਇਹ ਸਾਡੀ ਡਿਮਾਂਡ ਆ। ਇਹਦੇ ਉੱਤੇ ਅਸੀਂ ਸੰਘਰਸ਼ ਕਰਾਂਗੇ ਔਰ ਪਲਾਟਾਂ ਦੇ ਨਾਲ ਨਾਲ ਮਕਾਨ ਬਣਾਉਣ ਲਈ ਸਰਕਾਰ ਖੁਦ ਬਣਾ ਕੇ ਦੇਵੇ ਜਾਂ ਪੰਜ ਲੱਖ ਰੁਪਈਆ ਦੇਵੇ। ਇਸੇ ਤਰ੍ਹਾਂ ਜਿਹੜੀਆਂ ਛੱਤਾਂ ਆ ਬਾਲਿਆਂ ਵਾਲੀਆਂ ਕੱਚੀਆਂ ਛੱਤਾਂ ਆ, ਉਹ ਬਦਲਣ ਲਈ ਤਿੰਨ ਲੱਖ ਰੁਪਈਆ ਦੇਵੇ, ਇਹ ਮੰਗ ਆ। ਦੂਜੀ ਵੱਡੀ ਮੰਗ ਆ ਕਿ ਰੁਜ਼ਗਾਰ ਦੀ, ਸਵਾਲ ਰੁਜ਼ਗਾਰ ਦਾ ਆ। ਉਹਦੇ ਲਈ ਸਾਡੀ ਇਹ ਆ ਕਿ ਅਸੀਂ ਚਾਹੁੰਦੇ ਵੀ ਨਰੇਗਾ ਦੇ ਵਿੱਚ ਕਿਸਾਨਾਂ ਛੋਟਿਆਂ ਨੂੰ ਵੀ ਕੰਮ ਮਿਲੇ ਅਤੇ ਮਜ਼ਦੂਰਾਂ ਨੂੰ ਵੀ ਕੰਮ ਮਿਲੇ ਅਤੇ ਸਾਰਾ ਸਾਲ ਮਿਲੇ ਅਤੇ ਦਿਹਾੜੀ ਜਿਹੜੀ ਆ ਉਹ ਗੁਜ਼ਾਰੇ ਯੋਗ ਸੱਤ ਸੌ ਰੁਪਈਆ ਘੱਟੋ ਘੱਟ ਦਿਹਾੜੀ ਮਿਲੇ। ਅਤੇ ਇਹ ਨਰੇਗਾ ਤਾਂ ਹੀ ਇਹ ਦਿਹਾੜੀ ਮਿਲ ਸਕੂਗੀ ਜੇ ਨਰੇਗਾ ਨੂੰ ਛੋਟੀ ਖੇਤੀ 'ਚ ਲਾਗੂ ਕੀਤਾ ਜਾਊਗਾ। ਨਰੇਗਾ ਨੂੰ ਛੋਟੀ ਖੇਤੀ 'ਚ ਲਾਗੂ ਕਰਨ ਲਈ ਦੇ ਨਾਲ ਕੀ ਹੋਏਗਾ ਕਿ ਦਵਾਈਆਂ ਦੀ ਵਰਤੋਂ ਘਟੇਗੀ ਅਤੇ ਖਾਦਾਂ ਦੀ ਵਰਤੋਂ ਘਟੇਗੀ ਅਤੇ ਜਿਹੜੀ ਬਾਇਓ ਖੇਤੀ ਆ ਉਹਦੇ ਵੱਲ ਨੂੰ ਵੀ ਵਧਿਆ ਜਾ ਸਕੇਗਾ ਅਤੇ ਬਿਮਾਰੀਆਂ ਤੋਂ ਵੀ ਬਚਿਆ ਜਾ ਸਕੇਗਾ। ਇਸ ਲਈ ਸਾਡੀ ਇਹ ਬਹੁਤ ਪੁਰਜ਼ੋਰ ਕੋਸ਼ਿਸ਼ ਹੋਏਗੀ ਕਿ ਅਸੀਂ ਨਰੇਗਾ ਨੂੰ ਸਾਰਾ ਸਾਲ ਕੰਮ ਦੇਣ ਲਈ ਸਰਕਾਰ ਨੂੰ ਮਜਬੂਰ ਕਰਾਂਗੇ, ਇਹਦੇ ਲਈ ਅੰਦੋਲਨ ਕਰਾਂਗੇ, ਵਿੱਢਾਂਗੇ ਸਾਰੇ ਮੁਲਕ ਦੇ ਵਿੱਚ ਅਤੇ ਮੁਲਕ ਦੇ ਵੀ ਜਿੰਨੀਆਂ ਵੀ ਨਰੇਗਾ ਦੇ ਨਾਲ ਸੰਬੰਧਿਤ ਜਥੇਬੰਦੀਆਂ ਉਹਨਾਂ ਨੂੰ ਵੀ ਨਾਲ ਲਵਾਂਗੇ ਅਤੇ ਹੋਰ ਜਿਹੜੇ ਲੋਕ ਪੱਖੀ ਲੋਕ ਆ, ਸੰਘਰਸ਼ੀ ਲੋਕ ਆ, ਉਹਨਾਂ ਨੂੰ ਵੀ ਨਾਲ ਲਵਾਂਗੇ। ਅਤੇ ਇਸੇ ਤਰ੍ਹਾਂ ਹੀ ਜਿਹੜੇ ਨੌਜਵਾਨ ਅੱਜ ਸਾਡੇ ਖੁਦਕੁਸ਼ੀਆਂ ਕਰ ਰਹੇ ਆ, ਪੜ੍ਹਨ ਲਿਖਣ ਤੋਂ ਬਾਅਦ ਕੰਮ ਨਹੀਂ ਮਿਲ ਰਿਹਾ, ਉਹਦੇ ਲਈ ਅੰਦੋਲਨ ਕਰਾਂਗੇ ਅਤੇ ਦੇਸ਼ ਭਰ ਦੇ ਵਿੱਚ ਰੁਜ਼ਗਾਰ ਦੇ ਸਵਾਲ 'ਤੇ ਅੰਦੋਲਨ ਖੜ੍ਹਾ ਕਰਨ ਦੀ ਲੋੜ ਹੈ ਅੱਜ, ਤਾਂ ਕਿ ਨੌਜਵਾਨਾਂ ਨੂੰ ਖੁਦਕੁਸ਼ੀਆਂ ਜਾਂ ਨਸ਼ੇੜੀ ਬਣਾਉਣ ਤੋਂ ਰੋਕਿਆ ਜਾਵੇ ਅਤੇ ਉਹਨਾਂ ਨੂੰ ਨੌਕਰੀਆਂ ਦਿਵਾਉਣ ਦੀ ਲੜਾਈ ਜਿਹੜੀ ਆ ਉਹਨਾਂ 'ਚ ਪਾਈ ਜਾਵੇ। ਅਤੇ ਨੌਕਰੀਆਂ ਦਿਵਾਉਣ ਦੀ ਲੜਾਈ ਲਈ ਨੌਜਵਾਨਾਂ ਨੂੰ ਵੱਡੇ ਪੈਮਾਨੇ 'ਤੇ ਇਕੱਠਾ ਕਰਨ ਦੀ ਲੋੜ ਆ ਅਤੇ ਨੌਜਵਾਨਾਂ ਲਈ ਰੁਜ਼ਗਾਰ ਦਾ ਕਾਨੂੰਨ, ਗਰੰਟੀ ਦਾ ਕਾਨੂੰਨ ਬਣਾਉਣ ਦੀ ਲੋੜ ਆ। ਉਹਦੇ ਜਾਂ ਜੇ ਰੁਜ਼ਗਾਰ ਨਹੀਂ ਮਿਲਦਾ ਤਾਂ ਇੱਕੀ ਹਜ਼ਾਰ ਘੱਟੋ ਘੱਟ ਉਹਨਾਂ ਨੂੰ ਬੇਕਾਰੀ ਭੱਤਾ ਦਿੱ ਦਿੱਤਾ ਜਾਵੇ। ਇਸ ਮੰਗ ਦੇ ਉੱਤੇ ਅਸੀਂ ਅੰਦੋਲਨ ਕਰਾਂਗੇ। ਭਾਈ ਲਾਲੋ ਲੋਕ ਮੰਚ ਆਉਣ ਵਾਲੇ ਸਮੇਂ 'ਚ ਆਪਣਾ ਪਿੰਡਾਂ ਦੇ ਵਿੱਚ ਵੀਹ ਵੀਹ ਪਿੰਡਾਂ ਪਿੱਛੇ ਘਰ ਘਰ ਪਹੁੰਚ ਕਰੇਗਾ ਅਤੇ ਇਕੱਠ ਵੀ ਕਰੂਗਾ। ਸਾਰੇ ਜ਼ਿਲ੍ਹਿਆਂ 'ਚ ਇਕੱਠ ਕੀਤੇ ਜਾਣਗੇ, ਸਾਰੇ ਬਲੋਕਾਂ 'ਚ ਇਕੱਠ ਕੀਤੇ ਜਾਣਗੇ, ਸਾਰੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਪ੍ਰੇਰਨਾ ਦੇ ਕੇ ਘਰ ਘਰ ਜਾ ਕੇ ਇਕੱਠ ਕੀਤੇ ਜਾਣਗੇ।